ਇਹਦੇ ਤੋਂ ਵੱਡੇ ਘੁਟਾਲੇ ਹੋ ਸਕਦੇ ਕੋਈ? ਅੱਜ ਤੱਕ ਇਤਿਹਾਸ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ, ਸਟੇਟ ਦੇ ਵਿੱਚ ਐਵੇਂ ਦੇ ਘੁਟਾਲੇ ਨਹੀਂ ਹੋਏ ਹੋਣਗੇ। ਡਬਲ ਇੰਜਨ ਦੀ ਸਰਕਾਰ ਹੈ ਬਈ, ਪਰਫੈਕਟ ਸਰਕਾਰ ਹੈ। ਮੋਦੀ ਹੈ ਤਾਂ ਮੁਮਕਿਨ ਹੈ ਵਾਲੀ ਹਕੀਕਤ ਕਰਕੇ ਦਿਖਾਇਆ ਉਹਨਾਂ ਨੇ, ਮੋਦੀ ਹੈ ਤਾਂ ਮੁਮਕਿਨ ਹੈ। ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਿਹਾ ਮੇਨ ਚੀਜ਼ਾਂ ਦੋ ਤਿੰਨ। ਆਸ ਇਹੀ ਆ ਕਿ ਤੁਹਾਡੇ ਤੋਂ ਕਿ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੀ ਰਾਏ ਕਮੈਂਟ 'ਚ ਦੱਸ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਫਾਲੋ ਜ਼ਰੂਰ ਕਰਿਓ। ਬਈ ਗੁਜਰਾਤ ਦੇ ਵਿੱਚ ਨਾ ਇੱਕ ਫਰਜ਼ੀ ਅਦਾਲਤ ਫੜੀ ਗਈ ਆ। ਫਰਜ਼ੀ ਅਦਾਲਤ ਗੁਜਰਾਤ ਦੇ ਵਿੱਚ ਫੜੀ ਗਈ ਆ। ਕੇਸ ਵੀ ਸੁਣਦੀ ਸੀ, ਸਜ਼ਾ ਵੀ ਦਿੰਦੀ, ਸਭ ਕੁਝ ਕਰਦੀ। ਪਹਿਲੇ ਦੀਆਂ ਸਰਕਾਰਾਂ 'ਚ ਇਹ ਕੁਝ ਨਹੀਂ ਹੋ ਪਾਇਆ, ਫਰਜ਼ੀ ਅਦਾਲਤ ਨਹੀਂ ਹੋ ਪਾਈ ਸੀ, ਹੁਣ ਹੋ ਗਈ। ਫਰਜ਼ੀ ਅਦਾਲਤ ਬਣਾਉਣਾ ਕੋਈ ਛੋਟੀ ਚੀਜ਼ ਨਹੀਂ ਹੈ। ਮੇਨ ਸਿਟੀ ਦੇ ਵਿੱਚ ਸਾਰਿਆਂ ਦੇ ਨੱਕ ਥੱਲੇ ਸਾਰਾ ਕੁਝ ਹੁੰਦਾ ਰਿਹਾ। ਦੂਸਰਾ, ਪੰਜਾਂ ਸੱਤਾਂ ਕੰਟਰੀਆਂ ਦਾ ਜਿਹੜਾ ਉਹ ਕਹਿੰਦੇ ਨਹੀਂ, ਕੀ ਕਹਿੰਦੇ ਆ, ਡਿਪਲੋਮੈਟ, ਉਹ ਆਫਿਸ ਖੋਲ ਕੇ ਬੈਠ ਗਏ। ਜਿਹੜੇ ਦੇਸ਼ ਵਰਲਡ ਦੇ ਨਕਸ਼ੇ 'ਚ ਹੈ ਹੀ ਨਹੀਂ, ਉਹਨਾਂ ਦਾ ਨਾਂ ਹੀ ਨਹੀਂ ਹੈ, ਉਹਨਾਂ ਦੇ ਨਾਂ ਤੇ ਅੰਬੈਸੀ ਖੋਲ ਕੇ ਬੈਠ ਗਏ ਭਾਰਤ ਦੇ ਵਿੱਚ ਔਰ ਉਹ ਅੰਬੈਸਡਰ ਸਾਰਾ ਕੁਝ ਕਰਦੇ ਰਹੇ, ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਅੰਬੈਸੀ ਨਕਲੀ ਖੁੱਲ ਗਈ, ਅਦਾਲਤ ਨਕਲੀ ਖੁੱਲ ਗਈ। ਹੋਰ ਤੇ ਹੋਰ ਗੁਜਰਾਤ ਵਰਗੇ ਮਹਾ ਐਡਵਾਂਸ ਜੋ ਮਾਡਲ ਕਰਕੇ ਪ੍ਰਚਾਰਿਆ ਗਿਆ, ਉਹਦੇ ਵਿੱਚ ਅਦਾਲਤ ਡੁਪਲੀਕੇਟ ਖੁੱਲੀ ਔਰ ਇੱਕ ਪੁਲਿਸ ਸਟੇਸ਼ਨ ਵੀ ਖੁੱਲਿਆ। ਫਿਲਮ 'ਚ ਦੇਖਿਆ ਸੀ, ਫਿਲਮ 'ਚ ਦੇਖਿਆ ਸੀ ਇਹ ਨਕਲੀ ਪੁਲਿਸ ਸਟੇਸ਼ਨ, ਨਕਲੀ ਅੰਬੈਸੀ, ਨਕਲੀ ਅਦਾਲਤ। ਔਰ ਇੱਥੇ ਤਾਂ ਓਰੀਜਨਲ ਹੋ ਗਿਆ। ਇਹ ਹੋਇਆ ਮੋਦੀ ਹੈ ਤਾਂ ਮੁਮਕਿਨ ਹੈ, ਤਾਂ ਕਰਕੇ ਮੋਦੀ ਜੀ ਹੈ ਤਾਂ ਇਹ ਹੋਇਆ, ਨਹੀਂ ਤਾਂ ਸ਼ਾਇਦ ਨਾ ਹੁੰਦਾ। ਇਹ ਸਰਕਾਰ ਹੈ ਤਾਂ ਹੋਇਆ। ਉਹਨੇ ਆਪਣੇ ਵਚਨ ਝੂਠੇ ਨਹੀਂ ਜਾਣ ਦਿੱਤੇ, ਨਾ ਉਹਨੇ ਤੇ ਨਾ ਉਹਦੇ ਜਿਹੜੇ ਭਗਤ ਅੰਧ ਭਗਤ ਉਹਨਾਂ ਨੇ ਉਹਨਾਂ ਨੇ ਮੋਦੀ ਹੈ ਤਾਂ ਮੁਮਕਿਨ ਹੈ ਕਰਕੇ ਦਿਖਾਇਆ। ਇਹ ਤੋਂ ਜ਼ਿਆਦਾ ਕੀ ਹੋਊਗਾ? ਬਾਕੀ ਤਾਂ ਸਾਰਾ ਕੁਝ ਤੁਸੀਂ ਪਹਿਲਾਂ ਤੋਂ ਜਾਣਦੇ ਹੋ, ਜੋ ਜੋ ਹੋਇਆ। ਪੰਜ ਸੌ ਦਾ ਪੰਜ ਸੌ ਕਰੋੜ ਦਾ ਫਿਰ ਪੰਦਰਾਂ ਸੌ ਚ ਆਇਆ, ਪੰਦਰਾਂ ਸੌ ਕਰੋੜ ਚ ਆਇਆ ਵਾ, ਠੀਕ ਹੈ। ਇਹੋ ਜਿਹਾ ਸਭ ਕੁਝ ਤਾਂ ਪਹਿਲੇ ਹੋਇਆ, ਪਰ ਆ ਹੁਣ ਨਵਾਂ ਹੋਇਆ। ਸ਼ੇਅਰ ਜ਼ਰੂਰ ਕਰਿਓ ਜੀ।